ਇਹ ਤਸਵੀਰਾਂ ਬਰਨਾਲਾ ਦੀ ਤਪਾ ਮੰਡੀ ਦੀ ਟਰੱਕ ਯੂਨੀਅਨ ਦੀਆਂ ਨੇ, ਜਿੱਥੇ ਦੋ ਗਰੁੱਪਾਂ ਦੇ ਵਿੱਚ ਆਪਸੀ ਝੜਪ ਹੋਈ ਹੈ ਤੇ ਪੁਲਿਸ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਟਰੱਕ ਯੂਨੀਅਨ ਤਪਾ ਦਾ ਮਾਮਲਾ ਉਸ ਸਮੇਂ ਗਰਮਾ ਗਿਆ ਜਦੋਂ ਠੇਕੇਦਾਰ ਟਰੱਕ ਆਪਰੇਟਰਾਂ ਨੂੰ ਪੁਰਾਣੀ ਰਕਮ ਦੇਣ ਲਈ ਪਹੁੰਚਿਆ। ਦੋ ਪੱਖਾਂ ਦੇ ਵਿੱਚ ਹੋਏ ਵਿਵਾਦ ਨੂੰ ਦੇਖਦੇ ਹੋਏ ਪੁਲਿਸ ਨੇ ਆਮ ਆਦਮੀ ਪਾਰਟੀ ਦੇ ਟਰੱਕ ਯੂਨੀਅਨ ਦੇ ਦੋਨਾਂ ਪ੍ਰਧਾਨਾਂ ਤਜਿੰਦਰ ਸਿੰਘ ਅਤੇ ਨਰੈਣ ਸਿੰਘ ਪੰਧੇਰ ਨੂੰ ਟਰੱਕ ਯੂਨੀਅਨ ਦੇ ਵਿੱਚ ਆਉਣ ਨਹੀਂ ਦਿੱਤਾ। ਕੁਝ ਦੇਰ ਬਾਅਦ ਆਮ ਆਦਮੀ ਪਾਰਟੀ ਦੀ ਦੂਜੀ ਧਿਰ ਟਰੱਕ ਯੂਨੀਅਨ ਦੇ ਪ੍ਰਧਾਨ ਦੇ ਅਹੁਦੇ ਦੀ ਦਾਅਵੇਦਾਰੀ ਦਿਖਾਉਂਦੀ ਹੋਈ ਟਰੱਕ ਯੂਨੀਅਨ ਦੇ ਅੰਦਰ ਆ ਗਈ ਤੇ ਟਰੱਕ ਆਪਰੇਟਰਾਂ ਦੇ ਨਾਲ ਟਰੱਕ ਯੂਨੀਅਨ ਦੇ ਦੋਨਾਂ ਪ੍ਰਧਾਨਾਂ ਦੇ ਵਿੱਚ ਜ਼ੋਰਦਾਰ ਹੰਗਾਮਾ ਹੋਇਆ ਤੇ ਝੜਪ ਵੀ ਹੋਈ। ਇਸ ਪੂਰੇ ਕਾਰਨਾਮੇ ਦਾ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ, ਜਿਸ ਤੋਂ ਬਾਅਦ ਟਰੱਕ ਯੂਨੀਅਨ ਤਪਾ ਦੇ ਪ੍ਰਧਾਨ ਟਰੱਕ ਯੂਨੀਅਨ ਦੀ ਕੰਧਾਂ ਨੂੰ ਲੰਘ ਕੇ ਅੰਦਰ ਆ ਗਏ। ਇਸ ਮਾਮਲੇ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਤੈਨਾਤ ਸੀ। ਡੀਐਸਪੀ ਤਪਾ ਮਾਨਵਜੀਤ ਸਿੱਧੂ ਨੇ ਕਿਹਾ ਕਿ ਮਾਮਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜੇ ਸਾਡੇ ਪ੍ਰਧਾਨ ਹੈ ਮੌਜੂਦਾ ਚੱਲ ਰਹੇ ਹੈ, ਸਾਨੂੰ ਉਹ ਮਨਜ਼ੂਰ ਹੈ। ਵਧੀਆ ਸਾਡਾ ਕਾਰੋਬਾਰ ਚਲਾ ਰਹੇ ਹੈ, ਵਧੀਆ ਸਾਨੂੰ ਪੈਸੇ ਮਿਲਦੇ ਸੀਗੇ। ਇਹ ਐਮ ਐਲ ਏ ਸਾਹਿਬ ਲਾਭ ਸਿੰਘ ਉਗੋਕੇ ਨੇ ਨਵੇਂ ਬੰਦੇ ਪਾ ਹੋਰ ਵਾਰਡ ਤੇ ਬਾਹਰੋਂ ਲਿਆ ਕੇ, ਕੋਈ ਉਹਨਾਂ ਕੋਲ ਟਰੱਕ ਨਹੀਂ, ਕਿਸੇ ਕੋਲ ਕੁਛ ਨਹੀਂ ਗਾ। ਉਹਨਾਂ ਨੂੰ ਯੂਨੀਅਨ ਦੇ ਵਿੱਚ ਜਿੰਦੇ ਤੋੜ ਕੇ ਅੰਦਰ ਬੈਠੇ ਆ ਉਹ। ਸਾਡਾ ਰੌਲਾ ਪਿਆ ਵਾ, ਜਿੰਨਾ ਚਿਰ ਸਾਨੂੰ ਪੈਸੇ ਨਹੀਂ ਮਿਲਦੇ ਉਹਨਾਂ ਚਿਰ ਅਸੀਂ ਸਾਡਾ ਕੋਈ ਮਸਲਾ ਹੱਲ ਨਹੀਂ, ਕੋਈ ਸਮਝੌਤਾ ਨਹੀਂ ਗਾ। ਉਹਨਾਂ ਦੇ ਜਿੰਦੇ ਤੋੜਨ ਦਾ ਉਹ ਪਰਚਾ ਦਰਜ ਕੀਤਾ ਜਾਵੇ, ਜਿਹੜੇ ਉਹਨਾਂ ਨੇ ਬਾਹਰਲੇ ਬੰਦਿਆਂ ਨੇ ਜਿੰਦੇ ਤੋੜਤੇ ਸਾਡੀ ਯੂਨੀਅਨ ਦੇ। ਯੂਨੀਅਨ ਸਾਡੀ ਹੈ, ਅਸੀਂ ਆਪਰੇਟਰਾਂ ਜੀ। ਸਾਰੇ ਵੀਰ ਇੱਥੇ ਬੈਠੇ ਆ, ਆਪਰੇਟਰ ਜਿੰਨੇ ਵੀ ਆ ਸਾਰਿਆਂ ਦਾ ਬੈਠੇ ਆ, ਉਹਨਾਂ ਦੇ ਪਰਚਾ ਹੋਣਾ ਚਾਹੀਦਾ ਹੈਗਾ ਜਿਨ੍ਹਾਂ ਨੇ ਧੱਕੇ ਨਾਲ ਜਿੰਦੇ ਤੋੜੇ।
ਸਾਡੇ ਨਾਲ ਚਾਲਾਂ ਖੇਡਦੇ ਨੇਗੇ, ਸਾਥੋਂ ਪੈਸੇ ਖਾਣਾ ਚਾਹੁੰਦੇ ਨੇਗੇ। ਕੋਈ ਦਸ ਲੱਖ ਰੁਪਈਆ ਮੰਗਦਾ, ਕੋਈ ਪੰਦਰਾਂ ਲੱਖ ਰੁਪਈਆ ਮੰਗਦਾ। ਸਾਡੇ ਜਿਹੜੇ ਮੌਜੂਦਾ ਪ੍ਰਧਾਨ ਨੇ ਉਹ ਮਤਲਬ ਕਿ ਇਹਨਾਂ ਨੂੰ ਇਹ ਪੈਸੇ ਦੇ ਨਹੀਂ ਰਹੇ, ਠੀਕ ਹੈ ਨਹੀਂ? ਇਸ ਕਰਕੇ ਸਾਨੂੰ ਇਹ ਪੈਸੇ ਗਾਹਾਂ ਸਪੈਸ਼ਲਾਂ ਦੇ ਵੀ ਨਹੀਂ ਮਿਲ ਰਹੇ। ਉਂਗਲਬਾਜ਼ੀ ਕਰਕੇ ਇਹ ਰੁਕੇ ਹੋਏ ਨੇਗੇ। ਇਹ ਸਾਰਾ ਕੰਮ ਲਾਭ ਸਿੰਘ ਉੱਗੋ, ਮੌਜੂਦਾ ਭਦੌੜ ਹਲਕਾ ਐਮਐਲਏ ਸਾਹਿਬ, ਇਹਨਾਂ ਦੇ ਰੁਕਾਵਟ ਲਾਈ ਹੋਈ ਹੈ। ਪ੍ਰਸ਼ਾਸਨ ਵੀ ਇਹਦੇ ਨਾਲ ਹੈਗਾ ਤੇ ਅਸੀਂ ਵੀ ਅਸੀਂ ਇਹ ਚਾਹੁੰਦੇ ਹਾਂ ਆਪਰੇਟਰ ਵੀ ਜੇ ਸਾਡੇ ਕੋਲੇ ਪੈਸੇ ਆਉਣਗੇ ਤਾਂ ਸਾਡਾ ਸੰਘਰਸ਼ ਹੈ ਜਿਹੜਾ ਖਤਮ ਹੋਊਗਾ। ਜੇ ਸਾਡਾ ਸੰਘਰਸ਼ ਮਤਲਬ ਕਿ ਨਹੀਂ ਇਸੇ ਤਰ੍ਹਾਂ ਜਾਰੀ ਰਹੂਗਾ। ਸਾਨੂੰ ਪੈਸੇ ਸਪੈਸ਼ਲਾਂ ਦੇ ਪੈਸੇ ਤੇ ਸਾਡੇ ਗੱਲੇ ਦੇ ਪੈਸੇ ਦੇ- ਦਿੱਤੇ ਜਾਣ ਤੇ ਨਹੀਂ ਅਸੀਂ ਸੰਘਰਸ਼ ਐਵੇਂ ਜੋ ਜਾਰੀ ਰੱਖਾਂਗੇ।
ਤੇ ਲੰਮੇ ਸਮੇਂ ਤੋਂ ਸਾਡੇ ਟਰੱਕ ਯੂਨੀਅਨ ਦੇ ਆਪਰੇਟਰਾਂ ਦੇ ਪੈਸੇ ਖੜੇ ਸੀ ਸਪੈਸ਼ਲਾਂ ਵਾਲੇ ਠੇਕੇਦਾਰ ਬੰਨੀ, ਉਹਨਾਂ ਦੇ ਅੱਜ ਪੈਸੇ ਮੰਗਾ ਕੇ ਉਹ ਪੈਸੇ ਵੰਡ ਰਹੇ ਹਾਂ ਜੀ ਸਪੈ- ਸਪੈਸ਼ਲਾਂ।
ਜਿਹੜਾ ਮਾਮਲਾ ਗਰਮਾਇਆ ਸੀਗਾ, ਮਾਹੌਲ ਵੀ ਜਾਣੀ ਕਿ ਹੋਇਆ ਸੀ ਤਣਾਅਪੂਰਨ, ਕਿਵੇਂ ਦੇਖਦੇ ਹੈਗੇ ਹੋ?
ਤਣਾਅਪੂਰਵਕ ਤੇ ਇਹ ਹੈ ਜੀ, ਪਿਛਲੇ ਕਾਫੀ ਦਿਨ ਤੁਹਾਨੂੰ ਵੀ ਪਤਾ ਹੀ ਆ, ਪਹਿਲਾਂ ਵੀ ਮਾਹੌਲ ਗਰਮਾਇਆ ਸੀਗਾ, ਪਿਛਲੇ ਸੱਤ ਦਿਨਾਂ ਤੋਂ ਬੰਦ ਸੀਗਾ ਯੂਨੀਅਨ ਦਾ ਕੰਮ ਪੈਸਿਆਂ ਨੂੰ ਲੈ ਕੇ। ਦੂਸਰੀ ਧਿਰ ਉਹ ਕਹਿ ਰਹੀ ਸੀਗੀ ਵੀ ਅਸੀਂ ਪੈਸੇ ਵੰਡਾਂਗੇ, ਪਰ ਆਪਰੇਟਰ ਵੀਰ ਸਾਡੇ ਉਹਨਾਂ ਤੋਂ ਪੈਸੇ ਲੈ ਕੇ ਖੁਸ਼ ਨਹੀਂ ਸੀਗੇ। ਉਹ ਅੱਜ ਆਏ ਵੀ ਸੀ ਪੈਸੇ ਲੈ ਕੇ, ਪਰ ਸਾਡੇ ਇੱਕ ਵੀ ਸਿੰਗਲ ਆਪਰੇਟਰ ਨੇ ਉਹਨਾਂ ਤੋਂ ਪੈਸੇ ਨਹੀਂ ਲੈਤੇ। ਯੂਨੀਅਨ ਦੇ ਵਿੱਚ ਉਹ ਬਹਿ ਕੇ ਖਾਲੀ ਮੁੜ ਗਏ। ਹੁਣ ਸਾਡੇ ਨਾਲ ਸਾਰੇ ਟਰੱਕ ਆਪਰੇਟਰ ਵੀਰ ਆਏ ਆ, ਤਾਂ ਹੁਣ ਗੱਲੇ ਦੀ ਅਸੀਂ ਜਿਹੜੀ ਵੰਡ ਆ ਉਹ ਕਰ ਰਹੇ ਹਾਂ।
ਆਪਣੇ ਠੇਕੇਦਾਰਾਂ ਨੇ ਸਾਡੇ ਪੈਸੇ ਰੋਕ ਰੱਖੇ ਸਪੈਸ਼ਲਾਂ ਦੇ ਜੀ, ਜਿਹਦਾ ਕਰਕੇ ਤੇਰਾਂ ਚੌਦਾਂ ਸਪੈਸ਼ਲਾਂ ਦੇ ਪੈਸੇ ਰਹਿੰਦੇ ਸੀਗੇ ਜੀ। ਜਦੋਂ ਅੱਕੇ ਗਏ ਆਪਣੇ ਆਪਰੇਟਰਾਂ ਨੇ, ਤੁਹਾਨੂੰ ਪਤਾ ਜੀ ਗਰੀਬ ਘਰ ਦੇ ਗੱਡੀਆਂ ਨੇ ਜੀ, ਸਾਰਾ ਕੰਮ ਯੂਨੀਅਨ ਦਾ ਗੱਡੀਆਂ ਦਾ ਚੱਲਦਾ ਜੀ, ਅਤੇ ਪੈਸੇ ਨਾ ਆਉਣ ਕਰਕੇ ਅਸੀਂ ਠੇਕੇਦਾਰਾਂ ਦੇ ਖਿਲਾਫ ਅਸੀਂ ਧਰਨਾ ਦਿੱਤਾ ਸੀਗਾ ਜੀ। ਅਤੇ ਧਰਨੇ ਚੱਲ ਚੱਲ ਰਿਹਾ ਸੀਗਾ ਜੀ। ਅਸੀਂ ਉਧਰ ਧਰਨੇ ਸਾਰਾ ਆਪਰੇਟਰ, ਸਾਡੇ ਮੁਨਸ਼ੀ, ਸਾਡੇ ਡਰਾਈਵਰ ਸਾਹਿਬਾਨ ਅਤੇ ਅਸੀਂ ਦੋਨੇ ਪ੍ਰਧਾਨ, ਮੈਂ ਤੇਜਿੰਦਰ ਢਲਮਾ ਜੀ, ਅਤੇ ਅਸੀਂ ਉੱਥੇ ਬੈਠੇ ਸੀ। ਅਤੇ ਸਾਡੇ ਗੈਰ ਮੌਜੂਦਗੀ 'ਚ ਜੀ ਦੂਜੀ ਪਾਰਟੀ ਨਾ ਜਿਹੜੇ ਨਵੇਂ ਜੁਆਇਨ ਹੋਏ ਜੀ ਪਾਰਟੀ 'ਚ, ਧੱਕੇ ਨਾਲ ਇੱਥੇ ਕਬਜ਼ਾ ਹੋਏ ਨਹੀਂ, ਤੜਕੇ ਉਹਨਾਂ ਨੇ ਜਿੰਦੇ ਵੀ ਤੋੜੇ ਆ ਜੀ। ਜਿੰਦਾ ਤੋੜ ਕੇ ਉੱਥੇ ਬੈਠੇ ਨੇ। ਠੇਕੇਦਾਰਾਂ ਨੂੰ ਸੱਦਿਆ ਵੀ ਅਸੀਂ ਪੈਸੇ ਆਪ ਵੰਡਾਂਗੇ ਸਪੈਸ਼ਲਾਂ ਦੇ, ਪਰ ਠੇਕੇਦਾਰ ਨੇ ਮਨਾ ਕਰ ਦਿੱਤਾ ਜੀ। ਅਤੇ ਸ- ਜਦੋਂ ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਹੋ ਗਿਆ, ਚਲੋ ਪੈਸੇ ਅਸੀਂ ਦਿੰਦੇ ਹਾਂ ਵੀ ਤੁਸੀਂ ਵੰਡ, ਤੁਹਾਡੀ ਪ੍ਰਧਾਨਗੀ 'ਚ ਵੰਡਾ ਦਿੰਦੇ, ਤੁਹਾਡੇ ਮੁਨਸ਼ੀ ਵੰਡਣਗੇ। ਤੇ ਅਸੀਂ ਉਹਨਾਂ ਨਾਲ ਕੋਆਪਰੇਟ ਕਰਕੇ ਜੀ ਅਸੀਂ ਪੈਸੇ ਵੰਡਣ ਆਏ ਸੀਗੇ ਜੀ ਇੱਥੇ। ਅਤੇ ਜਦੋਂ ਅਸੀਂ ਇੱਥੇ ਪਹੁੰਚੇ ਜੀ, ਸਾਨੂੰ ਆਪਰੇਟਰਾਂ ਪ੍ਰਸ਼ਾਸਨ ਨੇ ਗੇਟ 'ਚ ਰੋਕਿਆ ਗਿਆ ਵੀ ਤੁਸੀਂ ਪ੍ਰਧਾਨ ਦੋਨੇ ਬਾਹਰ ਰਹਿਣਗੇ ਅਤੇ ਸਾਰੇ ਆਪਰੇਟਰ ਸਾਹਿਬਾਨ ਅੰਦਰ ਜਾਣਗੇ। ਅਸੀਂ ਕੋਆਪਰੇਟ ਕਰਕੇ ਅਸੀਂ ਦੋਨੇ ਬਾਹਰ ਖੜ੍ਹ ਗਏ, ਮੈਂ ਪ੍ਰਧਾਨ ਤੇਜਿੰਦਰ ਪ੍ਰਧਾਨ ਜੀ ਅਤੇ ਮੈਂ ਨਰੈਣ ਸਿੰਘ ਪੰਧੇਰ, ਅਸੀਂ ਬਾਹਰ ਖੜ੍ਹ ਗਏ ਜੀ। ਜਦ ਕਿ ਦੂਜੀ ਪਾਰਟੀ ਅੱਜ ਦੋ ਤਿੰਨ ਬੰਦੇ ਆਏ ਜੀ, ਪ੍ਰਸ਼ਾਸਨ ਕੁਲਜਿੰਦਰ ਸਿੰਘ ਐਸ ਐਚ ਓ ਨੇ ਨਾ ਗਿਟਮਿਟ ਕਰਕੇ ਜੋ ਅੰਦਰ ਵੜ ਗਏ ਜੀ, ਜਿਹਦੇ ਕਰਕੇ ਸਾਡੇ ਆਪਰੇਟਰ ਭੜਕ ਗਏ ਜੀ। ਇੱਥੇ ਇੱਥੇ ਮਤਲਬ ਮ- ਲੜਾਈ ਵਾਲਾ ਮਾਹੌਲ ਹੋ ਗਿਆ ਸੀ।
ਇਹ ਤਾਂ ਜੀ ਦੇਖੋ, ਅਸੀਂ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਪਾਰਟੀ ਨਾਲ ਕੰਮ ਕਰਦੇ ਹਾਂ ਇਮਾਨਦਾਰੀ ਨਾਲ। ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਸੀ ਟਰੱਕ ਯੂਨੀਅਨ ਦੀ। ਅੱਜ ਅਸੀਂ ਇੱਥੇ ਸਪੈਸ਼ਲਾਂ ਦੇ ਪੈਸੇ ਵੰਡਣ ਆਏ ਸੀਗੇ। ਇਹਨਾਂ 'ਚੋਂ ਕੁਝ ਬੰਦਿਆਂ ਨੇ ਸਾਡੇ ਤੇ ਅਟੈਕ ਕੀਤਾ, ਧੱਕਾ ਕੀਤਾ ਸਾਡੇ ਨਾਲ। ਪ੍ਰਸ਼ਾਸਨ ਨੇ ਆਪਦੀ ਵਧੀਆ ਜ਼ਿੰਮੇਵਾਰੀ ਨਿਭਾਈ ਆ। ਅਸੀਂ ਅੱਜ ਸਪੈਸ਼ਲਾਂ ਦੇ ਪੈਸੇ ਸਾਡੀ ਮੌਜੂਦਗੀ ਦੇ ਵਿੱਚ ਇੱਥੇ ਵੰਡੇ ਗਏ।
ਮੰਗ ਕੀ ਕਰਦੇ ਹੈਗੇ ਜਿਹੜੇ ਲਗਾਤਾਰ ਇਹ ਮਾਮਲਾ ਵੱਧਦਾ ਜਾ ਰਿਹਾ ਹੈ?
ਉਹ ਤਾਂ ਦੇਖੋ ਜੀ, ਇਹਨਾਂ ਨੂੰ ਸਰਕਾਰ ਪਹਿਲਾਂ ਜ਼ਿੰਮੇਵਾਰੀ ਮਿਲੀ ਸੀ ਤਾਂ ਇਹਨਾਂ ਨੂੰ ਹੁਣ ਪਿੱਛੇ ਹਟ ਜਾਣਾ ਚਾਹੀਦਾ। ਹੁਣ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਤਾਂ ਅਸੀਂ ਆਪਦੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਿਭਾ ਰਹੇ ਹਾਂ। ਇਹ ਹੁਣ ਧੱਕੇਸ਼ਾਹੀ ਨਾਲ ਜਾਂ ਇੱਦਾਂ ਕਰਦੇ ਨੇ, ਉਹ ਸਹੀ ਨਹੀਂ ਹੈਗਾ ਇਹਨਾਂ ਲਈ।
ਪ੍ਰਸ਼ਾਸਨ ਨੇ ਕੀ ਕੀਤਾ, ਸਾਰੇ ਗੇਟ ਘੇਰ ਕੇ ਖੜ ਗਏ ਹੈਗੇ। ਦੂਜੇ ਜਿਹੜੇ ਵਿਰੋਧੀ ਧਿਰ ਸੀ, ਕਾਂਗਰਸੀ ਅਕਾਲੀ, ਉਹਨਾਂ ਨੂੰ ਫੋਨ ਕੀਤਾ ਵੀ ਆ ਜਾਓ ਤੁਸੀਂ ਅੰਦਰ। ਉਹ ਆਏ ਅੰਦਰ, ਉਹਨਾਂ ਨੂੰ ਬਾੜਤਾ ਤੇ ਦੂਜਿਆਂ ਨੂੰ ਕਿਸੇ ਨੂੰ ਅੰਦਰ ਨਹੀਂ ਲਵੇ ਲੱਗਣ ਦਿੱਤਾ। ਫਿਰ ਅਸੀਂ ਆਪਦੇ ਜ਼ੋਰ ਨਾਲ ਅੰਦਰ ਵੜ ਕੇ ਸਾਡੇ ਜਿਹੜੇ ਹੈਗੇ ਸੀਗੇ ਉਹਨਾਂ ਦੇ ਇਹਨਾਂ ਨੇ ਆ ਕੇ ਡਾਂਗਾ ਸੋਟੀਆਂ ਵੀ ਮਾਰੀਆਂ। ਅਕਾਲੀ ਕਾਂਗਰਸੀ ਸਾਡੇ ਸਿਰ ਤੇ ਬਿਠਾ ਦਿੱਤੇ ਆ ਸਾਡੇ ਐਮਐਲਏ ਸਾਹਿਬ ਨੇ, ਤੇ ਇਹ ਦੇਖ ਲਓ ਸਰੇ ਸਰ ਧੱਕਾ ਹੈਗਾ। ਅਸੀਂ ਇਹ ਚੀਜ਼ ਨਹੀਂ ਚੱਲਣ ਦੇਵਾਂਗੇ, ਮਰਾਂਗੇ ਤੇ ਮਿਟਾਂਗੇ। ਜਿਹੜੇ ਇਹ ਗੁੰਡਾ ਰਾਜ ਇੱਥੇ ਲੈ ਕੇ ਆਏ ਹੈਗੇ ਕਾਂਗਰਸੀ ਅਕਾਲੀ, ਉਹਨਾਂ ਨੂੰ ਅਸੀਂ ਕਦੇ ਵੀ ਸਿਰ ਤੇ ਬੈਠਣ ਨਹੀਂ ਦੇਵਾਂਗੇ। ਅਸੀਂ ਹਰ ਟਾਈਮ ਆਪਦੇ ਵਰਕਰਾਂ ਦੇ ਨਾਲ ਆ, ਟਰੱਕ ਆਪਰੇਟਰਾਂ ਦੇ ਨਾਲ ਆ, ਜਿੱਥੇ ਵੀ ਇਹਨਾਂ ਨੇ ਭੱਜਣਾ ਭੱਜ ਲੈਣ। ਪਰ ਪ੍ਰਸ਼ਾਸਨ ਨੇ ਅੱਜ ਪੂਰੀ ਅਣਗਹਿਲੀ ਕਰਕੇ ਇੱਥੇ ਮਰਾਨ ਦੀ ਕੋਈ ਕਸਰ ਨਹੀਂ ਛੱਡੀ। ਦੋਨੇ ਧਿਰਾਂ ਦੇ ਵਿੱਚ ਆਪਸ ਵਿੱਚ ਪੂਰੀ ਝੜਪ ਹੋਈ ਹੈ। ਸਾਡੀ ਇੱਥੇ ਪਾਰਟੀ ਦੀ ਛਵੀ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਅਕਾਲੀ ਤੇ ਕਾਂਗਰਸੀ ਸਾਡੇ ਸਿਰ ਤੇ ਬਿਠਾਏ ਗਏ ਨੇ। ਵੀਹ ਲੱਖ ਰੁਪਈਆ ਸੀ ਜਿਹੜਾ, ਉਹਦੇ ਵਿੱਚ ਵੀ ਉਹਨਾਂ ਨੇ ਧੱਕਾ ਮੁੱਕੀ ਕੀਤੀ ਹੈ। ਪਹਿਲਾਂ ਵੀ ਜਿੰਦਰੇ ਤੋੜ ਕੇ ਉਹ ਅੰਦਰ ਵੜੇ ਨੇਗੇ। ਇਹਨਾਂ ਨੇ ਕੋਈ ਉਹ ਨਹੀਂ ਕਰਿਆ। ਹਾਈ ਕਮਾਂਡ ਦਾ ਜੋ ਹੁਕਮ ਸੀ, ਉਹਦੀ ਉਲੰਘਣਾ ਕੀਤੀ ਗਈ ਹੈ। ਅਸੀਂ ਆਪਦੀ ਸ਼ਾਂਤੀ ਬਣਾ ਕੇ ਬੈਠੇ ਸੀ, ਉੱਥੋਂ ਕਹਿ ਕੇ ਲੈ ਕੇ ਆਏ ਆ ਕਿ ਅਸੀਂ ਤੁਹਾਨੂੰ ਇੱਥੇ ਦੂਜੀ ਧਿਰ ਵੀ ਨਹੀਂ ਵੜੂਗੀ, ਤੁਸੀਂ ਵੀ ਨਾ ਵੜਿਓ ਅੰਦਰ। ਪਰ ਲੇਕਿਨ ਇੱਥੇ ਲਿਆ ਕੇ ਉਹਨਾਂ ਨੇ ਫੇਰ ਫੇਰ ਅਕਾਲੀ ਤੇ ਕਾਂਗਰਸੀਆਂ ਨੂੰ ਅੰਦਰ ਵਾੜਤਾ, ਉਹੀ ਕੰਮ ਕਰਤਾ ਜਿਹੜਾ ਨਹੀਂ ਕਰਨਾ ਚਾਹੀਦਾ ਸੀ। ਮਰਵਾਨ ਦੇ ਪੂਰੇ ਚਾਂਸ ਸੀਗੇ ਇੱਥੇ ਟਰੱਕ ਆਪਰੇਟਰਾਂ ਦੇ, ਕਿਸੇ ਦੇ ਸੱਟਾਂ ਵੀ ਵੱਜੀਆਂ ਹੈਗੀਆਂ ਹੈਗੀਆਂ ਬਾਕੀ ਧੱਕਾ ਮੁੱਕੀ ਵੀ ਪੂਰੀ ਹੋਈ ਹੈਗੀ ਹੈਗੀ।